ਮੇਰੀ ਜਿਹੜੀ ਵੀਡੀਓ ਅਸ਼ਲੀਲ ਬਣੀ ਸੀ, ਉਹ ਮੇਰੇ ਬਲਜਿੰਦਰ ਕੌਰ ਮੇਰੀ ਸੱਸ ਦੇ ਕਹਿਣ ਤੇ ਬਣੀ ਸੀ, ਠੀਕ ਹੈ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਜਿਹੜੀ ਬਲਜਿੰਦਰ ਕੌਰ ਨੇ ਮੇਰੀ ਵੀਡੀਓ ਬਣਵਾਈ ਸੀ ਮੇਰੀ ਸੱਸ ਨੇ, ਹਨਾ, ਉਹਦੇ ਤੇ ਵੀ ਫੁੱਲ ਪ੍ਰੋਪਰ ਕਾਰਵਾਈ ਕੀਤੀ ਜਾਵੇ। ਤੇ ਅੱਜ ਬਾਰਾਂ ਦਿਨ ਹੋ ਗਏ ਉਹਨੂੰ ਅਰੈਸਟ ਹੋਏ ਨੂੰ, ਹਨਾ, ਤੇ ਲੱਕੀ ਧਾਲੀਵਾਲ ਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ। ਟੌਰਚਰ ਕੀਤਾ ਜਾ ਰਿਹਾ, ਹਰੈਸ ਕੀਤਾ ਜਾ ਰਿਹਾ, ਕਿਉਂਕਿ ਸਰ ਮੈਂ ਅੰਮ੍ਰਿਤਸਰ ਤੋਂ ਆ ਰਹੀ ਹਾਂ ਸਪੈਸ਼ਲ।
ਮਨਦੀਪ ਜੀ, ਕੀ ਮੈਟਰ ਹੈ ਤੁਹਾਡਾ ਸਰ ਜਿਹੜਾ ਲੈ ਕੇ ਆਏ?
ਸਰ, ਮੇਰਾ ਮੈਟਰ ਜਿੱਦਾਂ ਕਿ ਮੈਂ ਪਹਿਲੇ ਵੀ ਪਬਲਿਕ 'ਚ ਦੱਸ ਚੁੱਕੀ ਹਾਂ ਕਿ ਮੇਰੇ ਹਨਾ ਮੈਂ ਘਰ ਵਾਲੇ ਤੇ ਆਪਣੇ ਪਰਚਾ ਕਰਵਾਇਆ ਸੀਗਾ ਤੇ ਉਹਨੂੰ ਡੇਢ ਮਹੀਨੇ ਪੁਲਿਸ ਨੇ ਅਰੈਸਟ ਹੀ ਨਹੀਂ ਕੀਤਾ ਸੀ। ਚਲੋ ਹੁਣ ਉਹਨੂੰ ਤਾਂ ਅਰੈਸਟ ਕਰ ਲਿਆ, ਪਰ ਜਿਹੜਾ ਬਾਕੀ ਸੀਗਾ, ਮੇਰੀ ਜਿਹੜੀ ਵੀਡੀਓ ਅਸ਼ਲੀਲ ਬਣੀ ਸੀ, ਉਹ ਮੇਰੇ ਬਲਜਿੰਦਰ ਕੌਰ ਮੇਰੀ ਸੱਸ ਦੇ ਕਹਿਣ ਤੇ ਬਣੀ ਸੀ, ਠੀਕ ਹੈ। ਤੇ ਇੱਕ ਲੱਕੀ ਧਾਲੀਵਾਲ ਸੀ ਜਿਹਨੇ ਕਿ ਵੀਡੀਓ ਵਾਇਰਲ ਕੀਤੀ ਸੀ, ਮੈਨੂੰ WhatsApp ਤੇ ਭੇਜੀ ਸੀ, ਠੀਕ ਹੈ, ਜਾਂ ਬਾਕੀ ਮੁੰਡਿਆਂ ਨੂੰ ਭੇਜੀ ਆ, ਠੀਕ ਹੈ। ਦੂਜੀ ਗੱਲ ਕਿ ਜਿਹੜਾ ਮੇਰੇ ਘਰ ਵਾਲੇ ਨੂੰ ਜਦੋਂ ਅਰੈਸਟ ਕੀਤਾ ਗਿਆ, ਉਹ ਕੋਰਟ ਵਿੱਚ ਆਇਆ, ਠੀਕ ਹੈ, ਤੇ ਉਹਨੇ ਜੱਜ ਸਾਹਿਬ ਨੇ ਇਹੀ ਕਿਹਾ ਕਿ ਮੈਂ ਤਾਂ ਵੀਡੀਓ ਬਣਾਈ ਨਹੀਂ, ਤੇ ਨਾ ਉਹਦਾ ਫੋਨ ਉਹਨੇ ਰਿਕਵਰ ਕਰਾਇਆ, ਮੇਰਾ ਫੋਨ ਵੀ ਪੁਲਿਸ ਵਾਲੇ ਨੇ ਲੈ ਲਿਆ। ਤੇ ਦੂਜੀ ਗੱਲ, ਜਿਹੜਾ ਲੱਕੀ ਧਾਲੀਵਾਲ ਤੇ ਉਹਨੇ ਗੱਲ ਸੁੱਟ ਦਿੱਤੀ ਆ, ਤੇ ਅੱਜ ਬਾਰਾਂ ਦਿਨ ਹੋ ਗਏ ਉਹਨੂੰ ਅਰੈਸਟ ਹੋਏ ਨੂੰ, ਹਨਾ, ਤੇ ਲੱਕੀ ਧਾਲੀਵਾਲ ਤੇ ਕੋਈ ਕਾਰਵਾਈ ਨਹੀਂ ਹੋਈ ਹੈਗੀ। ਹਾਂਜੀ, ਤੇ
ਤੁਹਾਡੀ ਗੱਲਬਾਤ ਹੋਈ ਕਿ ਪੁਲਿਸ ਨਾਲ ਇਸ?
ਹਾਂਜੀ ਸਰ, ਮੈਂ ਉਹਨਾਂ ਨੂੰ ਚਾਰ ਪੰਜ ਦਿਨਾਂ ਬਾਅਦ ਪੁੱਛਿਆ ਸੀਗਾ ਕਿ ਮੈਡਮ ਹੁਣ ਅੱਗੇ ਕਾਰਵਾਈ ਕਿਵੇਂ ਕਰ ਰਹੇ ਹੋ, ਲੱਕੀ ਧਾਲੀਵਾਲ ਨੂੰ ਤੁਸੀਂ ਅਰੈਸਟ ਕੀਤਾ ਕਿ ਨਹੀਂ? ਉਹ ਬਸ ਇਹੀ ਕਹੀ ਜਾ ਰਹੇ ਆ ਕਿ ਮੈਮ ਕਰ ਰਹੇ ਹਾਂ, ਵੈਰੀਫਿਕੇਸ਼ਨ ਚੱਲ ਰਹੀ ਹੈ, ਮਤਲਬ ਦੱਸਾਂਗੇ ਤੁਹਾਨੂੰ। ਤੇ ਜੱਜ ਨੇ ਵੀ ਉਹਨੂੰ ਸਿਰਫ ਚੌਦਾਂ ਦਿਨਾਂ ਦਾ ਕਿਹਾ ਸੀ ਕਿ ਚੌਦਾਂ ਦਿਨ ਵਾਸਤੇ ਉਹਨੂੰ ਅੰਦਰ ਭੇਜਿਆ ਗਿਆ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਜਿਹੜੀ ਬਲਜਿੰਦਰ ਕੌਰ ਨੇ ਮੇਰੀ ਵੀਡੀਓ ਬਣਵਾਈ ਸੀ ਮੇਰੀ ਸੱਸ ਨੇ, ਹਨਾ, ਉਹਦੇ ਤੇ ਵੀ ਫੁੱਲ ਪ੍ਰੋਪਰ ਕਾਰਵਾਈ ਕੀਤੀ ਜਾਵੇ, ਕਿਉਂਕਿ ਮੈਂ ਸੈਟੀਸਫਾਈ ਨਹੀਂ ਹੈਗੀ ਉਹਨਾਂ ਦੀ, ਹਨਾ, ਜੋ ਵੀ ਉਹ ਕਾਰਵਾਈ ਕਰ ਰਹੇ ਨੇ, ਠੀਕ ਹੈ। ਤੇ ਉਹਨੂੰ ਵੀ ਅਰੈਸਟ ਕੀਤਾ ਜਾਵੇ ਤੇ ਲੱਕੀ ਧਾਲੀਵਾਲ ਨੇ ਜਿੰਨੀ ਵੀਡੀਓ ਮੇਰੀ ਵਾਇਰਲ ਕੀਤੀ ਆ, ਉਹਦੇ ਤੇ ਵੀ ਕਾਰਵਾਈ ਹੋਵੇ। ਹਾਂਜੀ।
ਤੁਸੀਂ ਪ੍ਰੈਸ ਕਾਨਫਰੰਸ ਕਾਲਿੰਗ ਦਾ ਵੀ ਜ਼ਿਕਰ ਕੀਤਾ ਕਿ ਤੁਹਾਨੂੰ ਕਾਲ ਆ ਰਹੀ ਹੈ।
ਸਰ, ਇੱਕ ਮੈਨੂੰ ਮਤਲਬ ਕਿ ਧਮਕੀਆਂ ਆ ਰਹੀਆਂ ਨੇ ਅਨਨੋਨ ਨੰਬਰਾਂ ਤੋਂ, ਕਾਲਾਂ ਆ ਰਹੀਆਂ ਨੇ, ਠੀਕ ਹੈ, ਕਿ ਤੁਸੀਂ ਸਾਨੂੰ ਪੰਚਕੂਲੇ ਮਿਲੋ, ਤੁਸੀਂ ਸਾਨੂੰ ਮੋਹਾਲੀ ਮਿਲੋ, ਠੀਕ ਹੈ। ਮੈਂ ਉਹਨਾਂ ਨੂੰ ਇੰਨੀ ਤੰਗ ਪਰੇਸ਼ਾਨ ਹੋ ਕੇ ਮੈਂ ਤੁਹਾਨੂੰ ਰਿਕਾਰਡਿੰਗ ਵੀ ਦਵਾਂਗੀ, ਠੀਕ ਹੈ। ਤੇ ਇਸ ਗੱਲ ਦਾ ਵੀ ਮੇਰੇ ਕੋਲ ਪ੍ਰੂਫ ਹੈ ਕਿ ਜਿਹੜੀ ਸੱਸ ਦੇ ਕਹਿਣ ਤੇ ਮੇਰੀ ਵੀਡੀਓ ਬਣਾਈ ਸੀ ਕਿ ਪਹਿਲੇ ਤੁਸੀਂ ਉਹਦੀ ਵੀਡੀਓ ਬਣਾ ਲਈ, ਫਿਰ ਤੂੰ ਉਹਦੇ ਨਾਲ ਵਿਆਹ ਕਰਾ ਲਿਆ, ਫਿਰ ਉਹਦੀ ਵੀਡੀਓ ਤੂੰ ਸਾਨੂੰ ਭੇਜ ਵੀ ਦਿੱਤੀ, ਠੀਕ ਹੈ। ਮੈਂ ਅੱਜ ਤੱਕ ਵੀ ਕੋਈ ਵੀ ਗੱਲ ਮੈਂ ਬਿਨਾਂ ਪ੍ਰੂਫ ਦੇ ਨਹੀਂ ਕੀਤੀ। ਬਿਲਕੁਲ ਮੈਂ ਆਪਣੀ ਅਮਨੀਤ ਕੌਰ ਨਨਾਣ ਦੇ ਪ੍ਰਤੀ ਕਿਹਾ ਵਾ ਕਿ ਮੇਰੇ ਨਨਾਣ ਡੇਢ ਕਿਲੋ ਹੀਰੋਇਨ ਦੇ ਕੇਸ 'ਚ ਅੰਦਰ ਆ, ਠੀਕ ਹੈ। ਉਹ ਸੱਚ ਸੀ, ਮੈਂ ਤਾਂ ਪਬਲਿਕ 'ਚ ਲਿਆਂਦਾ, ਠੀਕ ਹੈ, ਮੈਂ ਤਾਂ ਪਬਲਿਕ ਨੂੰ ਦੱਸਿਆ, ਠੀਕ ਹੈ। ਪਰ ਇਹਨਾਂ ਨੇ ਜੋ ਮੇਰੇ ਨਾਲ ਨਾਜਾਇਜ਼ ਕੀਤੀ, ਮੈਂ ਉਹ ਵੀ ਪਬਲਿਕ ਨੂੰ ਦੱਸ ਰਹੀ ਹਾਂ ਕਿ ਇਹ ਕਿਹੜੇ ਲਾਅ 'ਚ ਲਿਖਿਆ ਕਿ ਅਗਰ ਘਰ ਵਾਲੀ ਤਲਾਕ ਨਹੀਂ ਦਿੰਦੀ ਤੇ ਉਹਦੀ ਵੀਡੀਓ ਵਾਇਰਲ ਕਰ ਦੋ, ਠੀਕ ਹੈ। ਇਸ ਦੇ ਜ਼ਰੀਏ ਮੈਂ ਮੇਰੇ ਕੋਲ ਤਲਾਕ ਲੈ ਲੈਣਗੇ ਜਾਂ ਮੈਂ ਮੁੰਡੇ ਦਾ ਖਹਿੜਾ ਛੱਡ ਦੂੰਗੀ। ਇਹਨਾਂ ਨੇ ਤੇ ਜਿਹੜੀ ਮੇਰੀ ਬਚੀ ਖੁਚੀ ਜ਼ਿੰਦਗੀ ਸੀ, ਉਹ ਵੀ ਬਦਨਾਮ ਕਰਤੀ। ਤੇ ਇਹਨਾਂ ਦੇ ਘਰ ਦੀ ਮੈਂ ਇੱਕ ਇੱਜ਼ਤ ਸੀ, ਇਹਨਾਂ ਨੇ ਨੂੰਹ ਦੀ ਇੱਜ਼ਤ ਨੂੰ ਹੀ ਉਛਾਲ ਦਿੱਤਾ, ਨੂੰਹ ਦੀ ਇੱਜ਼ਤ ਨੂੰ ਹੀ ਇਹਨਾਂ ਨੇ ਵਾਇਰਲ ਕਰ ਦਿੱਤਾ, ਹਨਾ। ਤੇ ਕਿਸ ਪੱਖੋਂ ਸੋਚ ਰਿਹਾ ਕਿ ਇਹਨਾਂ ਦੇ ਘਰ 'ਚ ਮੈਂ ਬਸੂੰਗੀ? ਤੇ ਮੇਰੀ ਸੱਸ ਸਾਰਿਆਂ ਨੂੰ ਸ਼ਰੇਆਮ ਕਹਿੰਦੀ ਹੈ ਕਿ ਅਸੀਂ ਤਾਂ ਬਸਾਉਣਾ ਨਹੀਂ। ਤੇ ਇਹ ਮੇਰੇ ਨਾਲ ਗੱਲ ਕਰ ਲੈਂਦੀ, ਜੇ ਮੇਰੀ ਨੂੰਹ ਸੀ, ਮੇਰੀ ਧੀਆਂ ਵਰਗੀ ਸੀ, ਮੇਰੇ ਨਾਲ ਗੱਲ ਕਰ ਲੈਂਦੀ। ਇਹਨਾਂ ਨਾਲ ਮੈਂ ਗੱਲ ਵੀ ਕੀਤੀ, ਇਹਨਾਂ ਨੂੰ ਮੈਂ ਦੱਸਿਆ ਵੀ ਕਿ ਮੰਮੀ ਜਾਂ ਡੈਡੀ, ਮੇਰੇ ਨਾਲ ਆਹ ਆਹ ਚੀਜ਼ ਹੋਈ ਆ, ਹਨਾ, ਇਦਾਂ ਹੋਈ ਆ, ਤੁਸੀਂ ਦੱਸੋ ਮੈਂ ਕਿਵੇਂ ਕਰਾਂ। ਹਰ ਪੱਖੋਂ ਮੈਨੂੰ ਇਹੀ ਗੱਲ ਕਹਿੰਦੇ ਸੀ, ਤੂੰ ਜਾਣੇ, ਸਾਡਾ ਬੇਟਾ ਜਾਣੇ, ਸਾਨੂੰ ਕੋਈ ਮੈਟਰ ਦਾ ਪਤਾ ਨਹੀਂ, ਠੀਕ ਹੈ। ਅਸੀਂ ਉਹਨੂੰ ਅਹ, ਮਤਲਬ ਕਿ ਉਹ ਕਰ ਦਿੱਤਾ, ਬੇਦਖਲ ਕਰ ਦਿੱਤਾ, ਠੀਕ ਹੈ। ਮੈਨੂੰ ਇੱਕ ਗੱਲ ਦੱਸੋ ਸਰ, ਸਹਿਮਤੀ ਨਾਲ ਵਿਆਹ ਹੋਇਆ, ਸਹਿਮਤੀ ਨਾਲ ਮੈਂ ਇਹਨਾਂ ਦੇ ਘਰ 'ਚ ਰਹਿੰਦੀ ਸੀ, ਸਹਿਮਤੀ ਨਾਲ ਮੈਂ ਆਪਦੇ ਘਰ ਵਾਲੇ ਨਾਲ ਰਹਿੰਦੀ ਸੀ। ਇਹਨਾਂ ਦੇ ਘਰੇ ਇਕਾਨਵੇਂ ਸੈਕਟਰ 'ਚ ਵੀ ਮੈਂ ਗਈ, ਠੀਕ ਹੈ। ਉਸ ਤੋਂ ਬਾਅਦ ਹੀ ਜੋ ਹੋਇਆ ਇਹਨਾਂ ਨੇ ਕਰਿਆ, ਠੀਕ ਹੈ। ਉੱਥੋਂ ਮੈਨੂੰ ਧੱਕੇ ਮਾਰ ਕੇ ਇਹਨਾਂ ਨੇ ਬਾਹਰ ਕੱਢਿਆ। ਉਸ ਤੋਂ ਬਾਅਦ ਚਾਰ ਦਿਨਾਂ ਬਾਅਦ ਮੇਰਾ ਘਰ ਵਾਲਾ ਇੱਥੋਂ ਚਲਾ ਗਿਆ। ਉਸ ਤੋਂ ਬਾਅਦ ਜਦੋਂ ਅਹ, ਮੇਰੀ ਸੱਸ ਥਾਣੇ 'ਚ ਆ ਕੇ ਬੋਲਦੀ ਆ ਕਿ ਮੈਂ ਆਪਦੇ ਮੁੰਡੇ ਨੂੰ ਬੱਦੀ ਸੈਂਟਰ 'ਚ ਭੇਜਿਆ ਸੀ, ਉਦੋਂ ਹੀ ਮੈਨੂੰ ਵੀਡੀਓ ਬਾਰੇ ਪਤਾ ਲੱਗਦਾ ਤੇ ਉਹ ਜਿਹੜੀ ਵੀਡੀਓ ਬਣਾਈ ਸੀ, ਮੇਰੇ ਸੱਸ ਦੇ ਕਹਿਣ ਤੇ ਹੀ ਬਣੀ ਹੋਈ ਆ। ਤੇ ਮੇਰੀ ਸੱਸ, ਇਹ ਜਿਹੜਾ ਰੋਲ ਆ ਸਾਰਾ, ਮੈਂ ਆਪਣੀ ਸੱਸ ਬਲਜਿੰਦਰ ਕੌਰ ਤੇ ਹੀ ਲਾਉਂਗੀ ਤੇ ਉਹਦੇ ਤੇ ਮੈਂ ਇਹੀ ਚਾਹਾਂਗੀ, ਜੇ ਪ੍ਰਸ਼ਾਸਨ ਨੇ ਨਾ ਕਾਰਵਾਈ ਕੀਤੀ ਤੇ ਮੈਨੂੰ ਫੇਰ ਦੁਬਾਰਾ ਰਿਪੀਟ ਧਰਨੇ ਲਾਉਣੇ ਪੈਣਗੇ। ਮੈਨੂੰ ਸਾਰਾ ਕੁਝ ਦੁਬਾਰਾ ਉਹੀ ਕਰਨਾ ਪਊਗਾ ਜੋ ਮੈਂ ਹੁਣ ਸਾਇਲੈਂਟ ਹੋ ਹੋ ਚੁੱਕੀ ਸੀ ਕਿ ਮੇਰਾ ਮੈਟਰ ਪੁਲਿਸ ਵਾਲਿਆਂ ਨੇ ਬਹੁਤ ਵਧੀਆ ਕਰ ਦਿੱਤਾ, ਕਾਰਵਾਈ ਕਰ ਰਹੇ ਨੇ, ਹਨਾ। ਪਰ ਮੈਨੂੰ ਫੇਰ ਦੁਬਾਰਾ ਟੌਰਚਰ ਕੀਤਾ ਜਾ ਰਿਹਾ, ਹਰੈਸ਼ ਕੀਤਾ ਜਾ ਰਿਹਾ, ਕਿਉਂਕਿ ਸਰ ਮੈਂ ਅੰਮ੍ਰਿਤਸਰ ਤੋਂ ਆ ਰਹੀ ਹਾਂ ਸਪੈਸ਼ਲ, ਠੀਕ ਹੈ। ਨਾ ਮੇਰਾ ਇੱਥੇ ਕੋਈ ਟਿਕਾਣਾ, ਨਾ ਮੇਰੇ ਇੱਥੇ ਕੋਈ ਫੈਮਿਲੀ ਮੈਂਬਰ ਨੇ ਤੇ ਮੈਂ ਬਿਲਕੁਲ ਹਰੈਸ਼ ਹੋ ਚੁੱਕੀ ਹਾਂ। ਮੈਂ ਹੋਰ ਟੌਰਚਰ ਨਹੀਂ ਹੋਣਾ ਚਾਹੁੰਦੀ। ਕੱਲ ਨੂੰ ਮੈਨੂੰ ਇੱਥੇ ਕੋਈ ਮਾਰ ਜੇ, ਮੇਰੇ 'ਚ ਕੋਈ ਹਮਲਾ ਹੋ ਜੇ, ਹਨਾ, ਮੈਂ ਕਿਹਨੂੰ ਦੱਸਾਂਗੀ? ਕਿਸੇ ਨੂੰ ਪਤਾ ਨਹੀਂ ਇੱਥੇ ਮੇਰੇ ਬਾਰੇ, ਹਨਾ। ਤੇ ਮੈਂ ਇਹੀ ਚਾਹਾਂਗੀ ਕਿ ਹੁਣ ਮੈਨੂੰ ਪਲੀਜ਼ ਨਾ ਜ਼ਿਆਦਾ ਟੌਰਚਰ ਕੀਤਾ ਜਾਵੇ। ਐਸਐਸਪੀ ਮੋਹਾਲੀ ਵੱਲੋਂ ਅਮਨਦੀਪ ਮੈਮ ਐਸਐਚਓ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਬਣਦੀ ਕਾਰਵਾਈ ਹੈ, ਮੈਂ ਕੁਛ ਆਪਣੇ ਵੱਲੋਂ ਨਹੀਂ ਕਹਿ ਰਹੀ, ਕੋਈ ਮੈਂ ਡੁਪਲੀਕੇਟ ਦਰਖਾਸਤ ਨਹੀਂ ਦੇ ਰਹੀ। ਜੋ ਐਫ ਆਈ ਆਰ ਤੇ ਲਿਖਿਆ ਗਿਆ ਵਾ, ਸਿਰਫ ਦੋ ਜਾਣਿਆਂ ਤੇ ਕਾਰਵਾਈ ਆ, ਮੇਰੀ ਸੱਸ ਬਲਜਿੰਦਰ ਕੌਰ ਦੇ ਨਾਮ ਤੇ ਤੇ ਲੱਕੀ ਧਾਲੀਵਾਲ ਨੂੰ ਅਰੈਸਟ ਕੀਤਾ ਜਾਵੇ। ਹੋਰ ਮੈਂ ਕੋਈ ਮੰਗ ਨਹੀਂ ਕਰਦੀ। ਹਾਂਜੀ, thank you.